Peeri Fakiri Rang channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਖਵਾਜਾ ਬਲੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਖਵਾਜਾ ਸਾਹਿਬ ਦਾ ਢਾਲਾ ਆ। ਬਾਕੀ ਦੋਸਤੋ, ਖਵਾਜਾ ਸਾਹਿਬ ਦੇ ਜਿੰਨੇ ਵੀ ਢਾਲੇ ਆ ਹੁੰਦੇ, ਹਰ ਇੱਕਦਮ ਜਿਹੜੇ ਕਿ ਬਹੁਤ ਬਾਕਮਾਲ ਢਾਲੇ ਹੁੰਦੇ, ਜਿਨ੍ਹਾਂ ਦਾ ਕੋਈ ਹਰ ਇੱਕ ਕੰਮ ਨੂੰ ਤੋੜਨ ਵਾਲੇ ਢਾਲਾ ਕਿਹਾ ਜਾਂਦਾ ਇਹਨਾਂ ਨੂੰ, ਖਵਾਜਾ ਸਾਹਿਬ ਦੇ ਢਾਲਿਆਂ ਨੂੰ। ਉਹਨਾਂ ਵਿੱਚੋਂ ਅੱਜ ਇੱਕ ਤੁਹਾਨੂੰ ਢਾਲਾ ਦੇਣ ਜਾ ਰਹੇ ਹਾਂ, ਜਿਹੜੇ ਖਵਾਜਾ ਸਾਹਿਬ ਦਾ ਪੰਜ ਲੱਡੂਆਂ ਦਾ ਢਾਲਾ ਆ। ਇਹ ਇਹ ਸਿਰਫ ਪੰਜ ਲੱਡੂਆਂ ਦੇ ਨਾਲ ਹੀ ਢਾਲਾ ਕਰਕੇ ਤੁਸੀਂ ਖਵਾਜਾ ਸਾਹਿਬ ਦੀ ਰਹਿਮਤ ਲੈ ਸਕਦੇ ਹੋ। ਤੁਹਾਡੇ ਉੱਤੇ ਕਿਸੇ ਵੀ ਪ੍ਰਕਾਰ ਦਾ ਕੋਈ ਇਲਮ ਚੱਲਿਆ ਹੋਵੇ, ਕੋਈ ਮੁਕੱਦਰ ਨਾ ਸਾਥ ਦਿੰਦਾ ਹੋਵੇ, ਕਿਸਮਤ ਖਰਾਬ ਚੱਲਦੀ ਹੋਵੇ, ਬਿਮਾਰ ਸਿਹਤ ਸਿਹਤ ਖਰਾਬ ਹੁੰਦੀ ਹੋਵੇ, ਕੋਈ ਵੀ ਐਸਾ ਕੋਈ ਕੰਮ ਹੋਵੇ ਜਿਹਦੇ ਨਾਲ ਤੁਹਾਡਾ ਨੁਕਸਾਨ ਹੁੰਦਾ ਹੋਵੇ, ਤਾਂ ਤੁਸੀਂ ਇਸ ਢਾਲੇ ਨੂੰ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡਾ ਹਰ ਇੱਕ ਕੰਮ ਵੀ ਬਣੇਗਾ ਔਰ ਅਧੂਰੇ ਕੰਮ ਵੀ ਪੂਰੇ ਹੋਣਗੇ। ਜਿੱਥੇ ਜੋ ਚੀਜ਼ ਮੰਗ ਮਾਨਤਾ ਰੱਖ ਕੇ ਕਰੋਗੇ, ਉਹ ਵੀ ਪੂਰੀ ਹੋਏਗੀ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਗੱਲ ਕਰਦੇ ਹਾਂ ਖਵਾਜਾ ਸਾਹਿਬ ਦੇ ਢਾਲੇ ਬਾਰੇ। ਤਾਂ ਦੋਸਤੋ, ਜਿਸ ਤਰ੍ਹਾਂ ਅਸੀਂ ਪਿੱਛੇ ਤੁਹਾਨੂੰ ਦੱਸਿਆ, ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਕਿ ਕਿਸੇ ਦੀ ਕੋਈ ਸਿਹਤ ਖਰਾਬ ਚੱਲਦੀ ਹੋਵੇ, ਬਹੁਤ ਲੰਬੇ ਅਰਸੇ ਤੋਂ ਬਿਮਾਰ ਚੱਲਦਾ ਹੋਵੇ ਇਨਸਾਨ, ਜਿਹਦਾ ਮੰਜੇ ਤੇ ਪਿਆ ਹੋਵੇ, ਦਵਾਈ ਨਾ ਲੱਗਦੀ ਹੋਵੇ, ਜਿਹਨੂੰ ਡਾਕਟਰੀ ਡਾਕਟਰਾਂ ਨੇ ਬਿਲਕੁਲ ਕਹਿ ਦਿੱਤਾ ਹੋਵੇ ਕਿ ਇਹਦੀ ਹੁਣ ਤੁਸੀਂ ਸੇਵਾ ਵੀ ਕਰ ਲਓ ਜਾਂ ਇਹ ਬੰਦਾ ਠੀਕ ਨਹੀਂ ਹੋਣਾ, ਤੁਸੀਂ ਕੀ ਕਰਨਾ? ਇਸ ਢਾਲੇ ਨੂੰ ਜਿਸ ਤਰੀਕੇ ਨਾਲ, ਜਿਸ ਵਿਧੀ ਨਾਲ ਦੱਸਾਂਗੇ, ਉਸੇ ਵਿਧੀ ਦੇ ਨਾਲ ਇਹ ਕਰ ਲੈਣਾ। ਜਿਹੜਾ ਤੁਹਾਡਾ ਬਿਮਾਰ ਬੰਦਾ ਕੋਈ ਵੀ ਹੋਏਗਾ ਨਾ, ਇਹਨਾਂ ਢਾਲਿਆਂ ਦਾ ਜਿੰਨਾ ਸਮਾਂ ਨਿਰਧਾਰਿਤ ਕੀਤਾ ਹੋਊਗਾ, ਉਨੇ ਸਮੇਂ 'ਚ ਤੁਹਾਡਾ ਬੰਦਾ ਠੀਕ ਹੋ ਜਾਏਗਾ। ਤਾਂ ਦੋਸਤੋ, ਇਸ ਕਰਕੇ ਇਹ ਜਿਹੜਾ ਢਾਲਾ, ਇਹਨੂੰ ਸਮਝਣਾ, ਇਹ 'ਤੇ ਅਮਲ ਕਰਨਾ ਬਹੁਤ ਜ਼ਰੂਰੀ ਹੈ। ਤਾਂ ਇਹਨੂੰ ਕਰ ਲੈਣਾ। ਤਾਂ ਜੇ ਹੁਣ ਕੋਈ ਮੰਨ ਲਓ ਕਿਸੇ ਦਾ ਮੁਕੱਦਰ ਨਾ ਸਾਥ ਦਿੰਦਾ ਹੋਵੇ, ਕਿਸਮਤ ਖਰਾਬ ਹੋਵੇ ਚੱਲਦੀ, ਕੋਈ ਕੰਮ ਨਾ ਬਣਦਾ ਹੋਵੇ, ਵਿਗੜੇ ਜਿੰਨੇ ਵੀ ਕੰਮ ਹੈ ਸਾਰੇ ਵਿਗੜਦੇ ਹੋਣ, ਕੋਈ ਵੀ ਜਿਹੜੇ ਕੰਮ ਤੇ ਜਾਂਦਾ ਹੋਵੇ ਨਾ ਹੁੰਦੀ ਹੋਵੇ, ਤਾਂ ਉਹ ਇਨਸਾਨ ਇਸ ਢਾਲੇ ਨੂੰ ਕਰ ਲਏਗਾ ਤਾਂ ਉਹਦਾ ਜਿਹੜਾ ਕੰਮ ਹੈ ਉਸੇ ਸਮੇਂ ਦੇ ਵਿੱਚ, ਜਿਹੜੇ ਸਮੇਂ ਨਿਰਧਾਰਿਤ ਕੀਤਾ ਹੋਊਗਾ, ਉਸ ਸਮੇਂ ਦੇ ਵਿੱਚ ਪੂਰਾ ਹੋਏਗਾ। ਇਸ ਇਹ ਤੁਹਾਨੂੰ ਮੈਂ ਹੁਣ ਇਸ ਢਾਲੇ ਦੀਆਂ ਜਿੱਥੇ ਜਿੱਥੇ ਇਹ ਵਰਤੋਂ ਕੀਤੀ ਜਾਣੀ ਹੈ ਉਹਦੇ ਬਾਰੇ ਦੱਸ ਰਿਹਾ, ਬਾਕੀ ਵਿਧੀ ਤੁਹਾਨੂੰ ਮੈਂ ਬਾਅਦ ਵਿੱਚ ਦੱਸ ਦੇਣੀ ਹੈ। ਤੁਸੀਂ ਪਹਿਲਾਂ ਇਹ ਚੀਜ਼ਾਂ ਸੁਣ ਲਓ ਵੀ ਜਿਹੜਾ ਜਿਹੜਾ ਬੰਦਾ ਕੀ ਕੀ ਕਰ ਸਕਦਾ, ਜਿਹੜਾ ਬੰਦਾ ਜਿੱਥੇ ਜਿੱਥੇ ਜਿਹਦੀ ਇਹ ਲੋੜ ਹੈ। ਹੁਣ।
ਕੋਈ ਬੰਦਾ ਐਦਾਂ ਦਾ ਹੋਵੇ ਜਿਹਨੇ ਨੌਕਰੀ ਇੰਟਰਵਿਊ ਤੇ ਜਾਂਦਾ ਹੋਵੇ, ਨੌਕਰੀ ਤੇ ਨਾ ਹੁੰਦੀ ਹੋਵੇ, ਤਾਂ ਵੀ ਇਹ ਢਾਲਾ ਕਰ ਲਵੇ, ਠੀਕ ਹੈ। ਜਾਂ ਕੋਈ ਐਸਾ ਇਨਸਾਨ ਹੋਵੇ ਜਿਹਦਾ ਕਹਿ ਲਓ, ਜਿਸ ਤਰ੍ਹਾਂ ਹੁਣ ਆਪਾਂ ਵਿਆਹ ਦੀ ਗੱਲ ਕਰ ਲਈਏ, ਕਿਸੇ ਦੇ ਵਿਆਹ ਨਹੀਂ ਹੁੰਦੇ, ਸੰਜੋਗ ਬੰਨੇ ਹੁੰਦੇ ਆ, ਉਹ ਇਨਸਾਨ ਵੀ ਇਸ ਢਾਲੇ ਨੂੰ ਕਰ ਸਕਦਾ ਆ। ਉਹ ਬੰਦਾ ਇਸ ਢਾਲੇ ਨੂੰ ਕਰ ਲਵੇ, ਉਹਨਾਂ ਦੇ ਸੰਜੋਗ ਜਿਹੜੇ ਹੈ ਖੁੱਲ੍ਹ ਜਾਣਗੇ ਔਰ ਪੂਰੇ ਹੋ ਜਾਣਗੇ, ਵਿਆਹ ਵੀ ਬਹੁਤ ਜਲਦੀ ਹੋ ਜਾਏਗਾ ਖਵਾਜਾ ਸਾਹਿਬ ਦੀ ਰਹਿਮਤ ਦੇ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਕੋਈ ਹੁਣ ਤੁਹਾਡਾ ਹੁਣ ਕੋਈ ਤੁਹਾਡੇ ਤੇ ਕਿਸੇ ਨੇ ਇਲਮ ਕਰ ਦਿੱਤਾ ਹੋਵੇ, ਕੋਈ ਤੁਹਾਡੇ ਉੱਤੇ ਕੋਈ ਐਦਾਂ ਦਾ ਕੰਮ ਕਰ ਦਿੱਤਾ ਹੋਵੇ ਜਿਹਦੇ ਨਾਲ ਤੁਹਾਡੀ ਸਿਹਤ ਵੀ ਖਰਾਬ ਹੁੰਦੀ ਹੋਊਗੀ, ਤੁਹਾਡੇ ਕੰਮ ਵੀ ਵਿਗੜਦੇ ਹੋਣਗੇ, ਤੁਹਾਡਾ ਕੋਈ ਵੀ ਰਸਤਾ ਸਾਫ਼ ਕਲੀਅਰ ਨਹੀਂ ਨਜ਼ਰ ਆਉਂਦਾ ਹੋਊਗਾ, ਤਾਂ ਤੁਸੀਂ ਇਸ ਢਾਲੇ ਨੂੰ ਕਰਕੇ ਖਵਾਜਾ ਸਾਹਿਬ ਦੇ ਚਰਨਾਂ ਦੇ ਵਿੱਚ ਆਪਣੀ ਬੇਨਤੀ ਰੱਖ ਸਕਦੇ ਹੋ। ਉਹਦੇ ਨਾਲ ਤੁਹਾਡੇ ਜਿਹੜੇ ਵੀ ਰੁਕੇ ਕੰਮ ਹੈ, ਕੋਈ ਤੁਹਾਡੇ ਘਰ ਦੇ ਵਿੱਚ ਕੋਈ ਇੱਦਾਂ ਦਾ ਚੱਲਿਆ ਹੋਇਆ ਤਾਂ ਤੁਸੀਂ ਇਹਨੂੰ ਪੂਰਾ ਕਰ ਸਕਦੇ ਹੋ। ਪਰ ਇਹ ਚੀਜ਼ ਜਿੰਨੇ ਜਿਹਦੇ ਉੱਤੇ ਇਹ ਇਲਮ ਹੋਇਆ ਹੋਵੇ ਜਾਂ ਘਰ ਦੇ ਜਿੰਨੇ ਵੀ ਜੀਅ ਹੈ, ਇਹ ਜਿਹੜੇ ਪੰਜ ਲੱਡੂ ਆ ਉਹਨਾਂ ਦੇ ਸਿਰ ਤੋਂ ਸੱਤ ਵਾਰ ਸੁਹਾਣੇ ਆ, ਸੱਤ ਵਾਰ ਚੁਹਾ ਕੇ ਲੈ ਕੇ ਜਾਣੇ ਆ, ਠੀਕ ਹੈ। ਔਰ ਉਹੀ ਜਿਹੜੇ ਸਮੇਂ ਦੇ ਵਿੱਚ ਅਸੀਂ ਦੱਸਾਂਗੇ ਉਸੇ ਸਮੇਂ 'ਚ ਤੁਸੀਂ ਕਰ ਲੈਣਾ, ਤਾਂ ਜਿਹੜਾ ਇਹ ਕੰਮ ਹੈ ਤੁਹਾਡਾ ਪੂਰਾ ਹੋ ਜਾਏਗਾ। ਹੁਣ ਅਗਲੀ ਗੱਲ ਕਰਦੇ ਹਾਂ। ਅਗਲੀ ਗੱਲ ਇਹ ਕਰਦੇ ਹਾਂ ਵੀ ਜਿਸ ਤਰ੍ਹਾਂ ਕੋਈ ਹੁਣ ਤੁਹਾਡਾ ਕੰਮ ਧੰਦਾ ਕੋਈ ਬੰਨਿਆ ਹੋਵੇ, ਕਿਸੇ ਨੇ ਕੰਮ ਧੰਦਾ ਬੰਨ ਦਿੱਤਾ ਹੋਵੇ, ਰੋਕ ਲਾ ਦਿੱਤੀ ਹੋਵੇ ਕੰਮਕਾਰ ਦੇ ਵਿੱਚ, ਤਾਂ ਤੁਸੀਂ ਜਿਹੜੇ ਇਹ ਲੱਡੂ ਹੈ ਬਾਬਾ ਜੀ ਦੇ ਪੰਜ ਲੱਡੂ ਜਿਹੜੇ ਹੈ, ਉਸ ਸਥਾਨ ਤੇ ਉੱਤੋਂ ਜੇ ਤੁਹਾਡੀ ਕੋਈ ਦੁਕਾਨ ਹੈ, ਤੁਹਾਡੀ ਫੈਕਟਰੀ ਹੈ, ਕੋਈ ਮਕਾਨ ਹੈ, ਉਹਦੇ ਤੋਂ ਵੀ ਪੰਜ ਲੱਡੂ ਤੁਸੀਂ ਘੁਮਾ ਕੇ ਉਸ ਪੰਜ ਲੱਡੂਆਂ ਨੂੰ ਤੇ ਇਹ ਖਵਾਜਾ ਸਾਹਿਬ ਦੇ ਚਰਨਾਂ ਦੇ ਵਿੱਚ ਪਾ ਕੇ ਤੁਸੀਂ ਆਪਣੀ ਇਸ ਚੀਜ਼ ਨੂੰ ਪੂਰੀ ਕਰ ਸਕਦੇ ਹੋ। ਇੱਥੇ ਵੀ ਕੰਮ ਕੀਤਾ ਜਾਂਦਾ ਇਸ ਢਾਲੇ ਦੇ ਨਾਲ। ਢਾਲਾ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ ਦੋਸਤੋ। ਇਹਨੂੰ ਜਿਸ ਤਰੀਕੇ ਨਾਲ ਦੱਸਾਂਗੇ ਉਸੇ ਤਰੀਕੇ ਨਾਲ ਤੁਸੀਂ ਕਰ ਲੈਣਾ। ਬਾਕੀ ਮੈਂ ਤੁਹਾਨੂੰ ਹੋਰ ਸਮਝਾ ਦੇਵਾਂ ਇੱਕ ਅੱਧੀ ਜਿਹੜੀ ਕੋਈ ਰਹਿ ਗਈ ਹੋਵੇ। ਜੇ ਕੋਈ ਮੰਨ ਲਓ ਤੁਸੀਂ ਆਪਣਾ ਵਪਾਰ ਖੋਲ੍ਹਣਾ ਚਾਹੁੰਦੇ ਹੋ, ਕੰਮ ਧੰਦਾ ਖੋਲ੍ਹਣਾ ਚਾਹੁੰਦੇ ਹੋਵੋ ਨਵਾਂ, ਤਾਂ ਵੀ ਤੁਸੀਂ ਇਹ ਢਾਲਾ ਕਰਨ ਤੋਂ ਬਾਅਦ ਅਗਰ ਕੰਮ ਧੰਦਾ ਖੋਲ੍ਹੋਗੇ ਤਾਂ ਤੁਹਾਡਾ ਉਹ ਕੰਮਕਾਰ ਬਹੁਤ ਜ਼ਿਆਦਾ ਵਧੇਗਾ, ਬਹੁਤ ਜ਼ਿਆਦਾ ਫੁੱਲੇਗਾ, ਉਹਦੇ ਵਿੱਚ ਕੋਈ ਤੁਹਾਨੂੰ ਨੁਕਸਾਨ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਖਵਾਜਾ ਸਾਹਿਬ ਦੇ ਇਸ ਢਾਲੇ ਦੀ ਬਹੁਤ ਰਹਿਮਤ ਮਿਲਦੀ ਹੈ ਦੋਸਤੋ। ਤਾਂ ਦੋਸਤੋ ਇਸ ਢਾਲੇ ਨੂੰ ਹੁਣ ਤੁਸੀਂ ਸੁਣ ਲਓ ਕਿਸ ਤਰੀਕੇ ਨਾਲ ਕਰਨਾ ਹੈ ਤੇ ਕਿਸ ਦਿਨ ਕਰਨਾ ਹੈ। ਤੁਸੀਂ ਪੰਜ ਲੱਡੂ ਲੈ ਲੈਣੇ ਆ, ਜਿਸ ਤਰ੍ਹਾਂ ਦੱਸਿਆ ਤੁਹਾਨੂੰ, ਪੰਜ ਲੱਡੂਆਂ ਨੂੰ ਤੁਸੀਂ ਲੈ ਕੇ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਬਿਮਾਰ ਬੰਦਾ ਉਹਦੇ ਸਿਰ ਤੋਂ ਸੱਤ ਵਾਰ ਘੁਮਾ ਲੈਣਾ, ਸੱਤ ਵਾਰ ਪੁੱਠੇ ਘੁਮਾ ਲੈਣਾ। ਉਸ ਬੰਦੇ ਦੇ ਜਿਹੜੀ ਜਿਹੜਾ ਬੰਦਾ ਜਿੱਥੇ ਪਿਆ ਹੋਊਗਾ, ਜਿਸ ਬੈੱਡ 'ਤੇ ਪੈਂਦਾ ਹੋਊਗਾ, ਚਾਰਪਾਈ 'ਤੇ ਪੈਂਦਾ ਹੋਊਗਾ, ਮੰਜੇ 'ਤੇ ਪੈਂਦਾ ਹੋਊਗਾ, ਉੱਥੋਂ ਸੱਤ ਵਾਰ ਪੁੱਠੇ ਘੁਮਾ ਲੈਣੇ ਆ ਲੱਡੂ, ਠੀਕ ਹੈ। ਅਤੇ ਉਹ ਤੁਸੀਂ ਐਤਵਾਰ ਵਾਲੇ ਦਿਨ ਪੂਰੇ ਸੱਤ ਵਜੇ, ਸਮਾਂ ਸੱਤ ਵਜੇ ਦਾ ਹੋਏਗਾ ਸ਼ਾਮ ਦਾ, ਸੱਤ ਵਜੇ ਦੇ ਟਾਈਮ ਦੇ ਨਾਲ ਤੁਸੀਂ ਖਵਾਜਾ ਚਲਦੇ ਪਾਣੀ ਦੇ ਵਿੱਚ ਜਾ ਕੇ ਇਹ ਬਹਾ ਦੇਣੇ ਆ ਲੱਡੂ। ਔਰ ਖਵਾਜਾ ਸਾਹਿਬ ਨੂੰ ਬੇਨਤੀ ਕਰ ਦੇਣੀ ਕਿ ਹੇ ਖਵਾਜਾ ਸਾਹਿਬ, ਹੇ ਖਵਾਜਾ ਪੀਰ, ਸਾਡੇ ਇਸ ਪਰਿਵਾਰ ਦੇ ਜੀਅ ਨੂੰ ਆਹ ਪ੍ਰੋਬਲਮ ਚੱਲਦੀ ਪਈ ਹੈ, ਇਹ ਦਿੱਕਤ ਹੈ, ਇਹ ਤੁਹਾਡਾ ਭੋਗ ਪ੍ਰਸ਼ਾਦ ਦੇਣ ਆਏ ਆ, ਆਪਣੇ ਚਰਨਾਂ ਦੇ ਵਿੱਚ ਇਹਨੂੰ ਸਮਰਪਿਤ ਕਰੋ ਤੇ ਸਾਡੀ ਜਿਹੜੀ ਦੁੱਖ ਤਕਲੀਫ ਆ ਉਹਨੂੰ ਦੂਰ ਕਰੋ। ਤਾਂ ਉਹ ਜਿਹੜੇ ਲੱਡੂ ਆ ਤੁਸੀਂ ਚਲਦੇ ਪਾਣੀ 'ਚ ਪਾ ਦੇਣੇ ਆ ਦੋਸਤੋ। ਤਾਂ ਦੇਖਿਓ, ਇਹ ਤੁਸੀਂ ਜਿਹੜੇ ਲੱਡੂ ਆ, ਜਿਹੜਾ ਬੰਦਾ ਬਿਮਾਰ ਹੋਵੇ ਉਹ ਪੰਜ ਐਤਵਾਰ ਕਰ ਲਵੇ, ਪੰਜਾਂ ਐਤਵਾਰਾਂ ਦੇ ਵਿੱਚ ਤੁਹਾਡਾ ਜੀਅ ਠੀਕ ਹੋ ਜਾਏਗਾ। ਜੇ ਕੋਈ ਕੰਮ ਧੰਦਾ ਬੰਨਿਆ ਹੋਵੇ ਕਿਸੇ ਦਾ, ਉਹ ਵੀ ਇਹ ਲੱਡੂ ਜਿਹੜੇ ਆਪਣੇ ਫੈਕਟਰੀ ਕਾਰਖਾਨੇ ਤੋਂ ਘੁਮਾ ਲਵੇ ਔਰ ਆਪਣੇ ਸਿਰ ਤੋਂ ਵੀ ਪੰਜ ਵਾਰ ਸੱਤ ਵਾਰ ਘੁਮਾਵੇ, ਚੁਹਾ ਕੇ ਚੱਲਦੇ ਪਾਣੀ 'ਚ ਪਾ ਦੇਵੇ ਤੇ ਖਵਾਜਾ ਸਾਹਿਬ ਨੂੰ ਬੇਨਤੀ ਲਾ ਦੇਵੇ, ਤਾਂ ਉਹਦਾ ਜਿਹੜਾ ਇਹ ਕੰਮ ਹੈ, ਜਿਹੜੇ ਉਹਦੇ ਦੁਕਾਨ ਜਾਂ ਕੰਮ ਧੰਦਾ ਬੰਨਿਆ ਹੋਵੇ, ਪੰਜ ਐਤਵਾਰਾਂ ਦੇ ਵਿੱਚ ਖੁੱਲ੍ਹ ਜਾਣਗੇ, ਉਹਦੇ ਕੰਮਕਾਰ ਪੂਰੇ ਹੋ ਜਾਣਗੇ। ਤਾਂ ਦੋਸਤੋ, ਇਸ ਢਾਲੇ ਦੇ ਨਾਲ ਜਿਹੜੇ ਜਿਹੜੇ ਸਾਨੂੰ ਕੰਮ ਦੱਸੇ ਹੈ ਉਹਨਾਂ ਲੋਕਾਂ ਨੇ, ਉਸੇ ਤਰੀਕੇ ਨਾਲ, ਉਸੇ ਵਿਧੀ ਦੇ ਨਾਲ, ਜਿਸ ਤਰ੍ਹਾਂ ਪੰਜ ਸੱਤ ਪੰਜ ਲੱਡੂ ਹੈ, ਸੱਤ ਵਾਰ ਪੁੱਠੇ ਚੁਹਾ ਕੇ ਆਪਣੇ ਸਿਰ ਤੋਂ ਖਵਾਜਾ ਸਾਹਿਬ ਦੇ ਅੱਗੇ ਬੇਨਤੀ ਲਾ ਕੇ ਚਲਦੇ ਪਾਣੀ ਦੇ ਵਿੱਚ ਪਾ ਦੇਣੇ ਆ। ਉਸ ਤੋਂ ਬਾਅਦ ਤੁਸੀਂ ਖਵਾਜਾ ਸਾਹਿਬ ਦੇ ਅੱਗੇ ਬੇਨਤੀ ਕਰ ਦੇਣੀ ਆ ਕਿ ਹੇ ਖਵਾਜਾ ਸਾਹਿਬ, ਸਾਡਾ ਆਹ ਕੰਮ ਹੈ, ਆਹ ਕੰਮ ਪੂਰਾ ਹੋ ਜਾਵੇ, ਜਾਂ ਕੋਈ ਬਿਮਾਰ ਹੈ, ਕੋਈ ਕੰਮ ਧੰਦਾ ਬੰਨਿਆ, ਕੋਈ ਵੀ ਤੁਹਾਡਾ ਆਪਣਾ ਜਿਹੜਾ ਤੁਹਾਡੀ ਮਨੋਕਾਮਨਾ ਹੋਏਗੀ, ਜਿਸ ਤਰੀਕੇ ਲਈ ਤੁਸੀਂ ਗਏ ਹੋਵੋਗੇ, ਉਹ ਤੁਹਾਡਾ ਕੰਮ ਉਹਨਾਂ ਪੰਜ ਐਤਵਾਰਾਂ ਦੇ ਵਿੱਚ ਹੀ ਪੂਰਾ ਹੋ ਜਾਏਗਾ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।